ਪਹਿਲਾਂ ਬਈ ਪਾਈਏ ਕਬੂਤਰਾਂ ਨੂੰ ਦਾਣੇ। ਉਹ ਗੇਟ ਲੱਗ ਗਿਆ ਹਵਾ ਨਾਲ, ਅੱਧੇ ਕਬੂਤਰ ਵਿਚਾਰੇ ਬਾਹਰ ਰਹਿ ਗਏ, ਅੱਧੇ ਅੰਦਰ ਨੇ। ਪਾਣੀ ਮਾ ਭਰਿਆ ਪਿਆ ਤੇ ਸਰੋਂ ਉਧਰੋਂ ਕੱਢਦਾ। ਪਹਿਲਾਂ ਦੋਏ ਖੁੱਡੇ ਵਾਲਿਆਂ ਨੂੰ ਪਾ ਦਈਏ ਦਾਣਾ ਪਾਣੀ, ਉਹਦੇ ਬਾਅਦ ਦੇਖਦੇ ਆ ਕੋਈ ਕੰਮਕਾਰ। ਹਾਂ ਬਈ ਸੈੱਟ ਹੈ, ਆਪਾਂ ਪਾਣੀ ਡੋਲ ਦਈਏ ਪਹਿਲਾਂ, ਗਰਮ ਜਿਹਾ ਹੋਇਆ ਪਿਆ। ਊਂ ਤਾਂ ਵੈਸੇ ਸਾਫ਼ ਹੈ ਪਰ ਗਰਮ ਬਹੁਤ ਆ। ਚਲੋ ਪਹਿਲਾਂ ਮੈਂ ਦਾਣਾ ਪਾਣੀ ਪਾਵਾਂ ਯਾਰ। ਲੋ ਮਿੱਤਰੋ, ਪਾਣੀ ਪਾਤਾ, ਦਾਣੇ ਪਾਤੇ, ਇਹ ਚੋਂ ਨਹੀਂ ਕੱਢਿਆ ਬਚਾ ਹਲੇ। ਤੇ ਨਿਗਾਹ ਬਾਅਦ ਚੋਂ ਮਾਰਦੇ ਆ, ਪਹਿਲਾਂ ਆਪਾਂ ਖੋਲ ਦਈਏ ਇਹਨਾਂ ਨੂੰ, ਦੂਜੇ ਖੁੱਡੇ ਵਾਲਿਆਂ ਨੂੰ ਪਾ ਦਈਏ ਦਾਣਾ ਪਾਣੀ। ਨਿਗਾਹ ਮਾਰਦੇ ਆ ਰੁੱਕ ਕੇ ਮਾੜੀ ਜੀ। ਤੇ ਆਹ ਟਰੇ ਚੱਕੀਏ, ਇਹ 'ਚ ਭਰੀਏ ਆਪਾਂ ਸਰੋਂ। ਸਰੋਂ ਭਰਨੀ ਪੈਣੀ ਆਪਾਂ ਨੂੰ ਇਧਰੋਂ। ਇੱਕ ਮਿੰਟ, ਸਰੋਂ ਵੀ ਹੁਣ ਮੈਨੂੰ ਭਰੇ ਲੈਣ ਦਿਓ। ਓਏ ਮਿੱਤਰੋ, ਕੱਢ ਲਈ ਸਰੋਂ। ਇੱਕ ਮਿੰਟ, ਇੱਥੇ ਰੱਖ ਕੇ ਮੈਂ ਗੇਟ ਖੋਲ ਲਵਾਂ। ਅੱਧੀ ਇਹਨਾਂ ਨੂੰ ਪਾ ਦਿੰਨੇ, ਅੱਧੀ ਪਾਵਾਂਗੇ ਉਹ ਖੁੱਡੇ ਵਾਲਿਆਂ ਨੂੰ। ਇਹਨਾਂ ਨੂੰ ਤਾਂ ਥੱਲੇ ਪਾ ਦੇਣੀ ਆਪਾਂ ਉਰੇ। ਇੱਕ ਮਿੰਟ, ਆਜੋ ਬਈ। ਸਰੋਂ ਨਜ਼ਾਰੇ ਨਾਲ ਖਾਂਦੇ ਨੇ ਇਹ, ਆਏ ਆ ਰੱਜ ਲੈਣਗੇ। ਲਓ ਆ ਥੋੜੀ ਜਿਹੀ ਉਹਨਾਂ ਨੂੰ ਪਾ ਦਾਂਗੇ। ਬੱਚੇ ਤਾਂ ਤਕਰੀਬਨ ਸੈੱਟ ਆ ਬਾਈ ਸਾਰੇ, ਉਹ ਦਿਖਦੇ ਨੇ, ਫੇਰ ਵੀ ਇੱਕ ਵਾਰੀ ਕਰ ਲਾਂਗੇ ਚੈਕਿੰਗ। ਤੇ ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਿਵੇਂ ਸਾਰੇ ਜਾਨਵਰ ਸੈੱਟ ਸਾਰਿਆਂ ਦੇ? ਬਹੁਤ ਗਰਮੀ ਹੈ ਭਾਈ, ਨੇਰੀ ਬੰਨ ਰੱਖੀ ਹੈ ਗਰਮੀ ਨੇ ਸਾਲੀ, ਮਰਨੇ ਵਾਲਾ ਹੀ ਕੰਮ ਹੈ। ਇੱਕ ਮਿੰਟ ਯਾਰ, ਪਹਿਲਾਂ ਮੈਂ ਖੜ ਜਾ, ਇਹ ਦਾਣੇ ਹੈਗੇ ਨਾ ਮਸ਼ੀਨ ਵਾਲੇ, ਇੱਥੇ ਐਂ ਰੱਖ ਲੈਂਦਾ, ਬਾਕੀ ਚੱਲ ਸਰੋਂ ਹੈਗੀ ਹੈ। ਓਕੇ ਹੈ, ਏਕਣ ਕਰਕੇ ਪਾ ਦਿੰਨੇ ਆਪਾਂ ਉਹਨਾਂ ਨੂੰ। ਰੁਕ ਜਾਓ ਇੱਕ ਮਿੰਟ, ਲੈ ਕੇ ਚੱਲੀਏ, ਨਾਲੇ ਬੱਚਿਆਂ ਤੇ ਨਿਗਾਹ ਮਾਰ ਲੈਂਦੇ ਆ, ਨਾਲੇ ਪਾ ਦਿੰਨੇ ਆ ਦਾਣੇ। ਖੜ ਜੋ, ਇੱਥੇ ਰੱਖਦੇ ਨੇ। ਹਾਂ ਬਈ, ਬੱਚਾ ਥੱਲੇ ਨਿਕਲਿਆ ਫਿਰਦਾ ਇੱਕ, ਆਹ ਫਿਰਦਾ ਥੱਲੇ। ਚਲੋ ਕੋਈ ਨਹੀਂ, ਕਰਦੇ ਆ ਸਿਸਟਮ ਲੋਟ। ਕਬੂਤਰ ਬਾਈ ਸਰ ਵੀ ਹੋ ਗਏ, ਦੇਖ ਲਓ, ਸਰ ਹੋਈ ਫਿਰਦੀ ਆ ਕਬੂਤਰੀ ਆਹ। ਕੋਈ ਨਹੀਂ, ਕਰਦੇ ਆ ਕੱਟ ਇਹਨੂੰ ਵੀ। ਪੂਰੇ ਆ ਕਬੂਤਰ ਦਸ, ਹਾਂ ਓਕੇ ਆ ਰਿਪੋਰਟ। ਤੇ ਬੱਚਾ ਤਾਂ ਉਹ ਨਿਕਲਿਆ ਬੈਠਾ ਇੱਕ, ਕਰ ਲੈਂਦੇ ਉਹਨੂੰ ਵੀ ਕਾਬੂ। ਚਲੋ ਲਾਈਏ ਪਹਿਲਾਂ ਤਾਂ ਯਾਰ ਗਰਮੀ ਬਾਈ ਨੇਰੀ ਬੰਨੀ ਪਈ ਆ ਗਰਮੀ ਨੇ, ਮੈਨੂੰ ਇਹ ਪਤਾ ਹੁਣ ਮੈਂ ਕਿਵੇਂ ਖੜਾ ਇੱਥੇ।
ਦੇਖੋ ਮੂੰਹ ਸਿਰ ਇੱਕ ਹੋ ਜਾਂਦਾ ਗਰਮੀ 'ਚ। ਹੁਣ ਜਿੰਮ ਲਾ ਕੇ ਆਇਆ ਤਾਂ ਵਾਲ ਦਾੜੀ ਜੀ ਕਟਾ ਕੇ ਆਇਆ ਤਾਂ ਆਉਂਦੀ ਸਾਰ ਮੈਂ ਕਿਹਾ ਪਹਿਲਾਂ ਇੱਧਰ ਕੰਮ ਨਿਬੇੜੀਏ, ਕਿਉਂਕਿ ਜੇ ਇੱਕ ਵਾਰੀ ਅੰਦਰ ਵੜ ਗਏ ਫੇਰ ਨਹੀਂ ਧੁੱਪ 'ਚ ਨਿਕਲ ਹੁੰਦਾ। ਇਹਨਾਂ ਨੇ ਚੋਗਾ ਚੁੱਗਾ ਦੇਣਾ ਹੁੰਦਾ ਵਿਚਾਰਿਆਂ ਨੇ ਫਿਰ। ਤੇ ਨੂਰੀ ਜਦ ਵੀ ਬਾਈ ਮੈਂ ਆ ਜਾਵਾਂ, ਨੂਰੀ ਕੁਛ ਖਾਂਦੀ ਦੀ ਖਾਂਦੀ, ਪਤਾ ਨਹੀਂ ਇਹਨੂੰ ਕੌਣ ਪਾ ਦਿੰਦਾ ਇੰਨਾ ਸਮਾਨ, ਕੌਣ ਨਹੀਂ। ਤੇ ਚਲੋ ਇੱਧਰਲੇ ਵੀ ਲੱਗੇ ਹੋਏ ਆ, ਦੇਖ ਲਓ ਕਣਕ ਛੱਡ ਕੇ ਸਰੋਂ ਤੇ ਲੱਗ ਗਏ। ਸਰੋਂ ਤਾਂ ਬਾਹਲੀ ਖਾਂਦੇ ਆ ਕਬੂਤਰ, ਕਣਕ ਉਹ ਪਈ ਆ ਉੱਕਣੇ। ਆਹ ਬੱਚਾ ਵੀ ਡਾਊਨ ਹੈ, ਦਵਾਈ ਦਵਾਈ ਦਿੰਦਾ ਇਹਨੂੰ ਮੈਂ। ਬਾਕੀ ਹੁਣ ਚੈੱਕ ਕਰਾਂਗੇ ਜੱਸੇ ਉਹਨਾਂ ਦੇ ਆਇਆਂ ਤੇ। ਤੇ ਚਲੋ ਇਹਨੇ ਹੋਰ ਦੇਖੀਏ ਕੰਮ ਕਰਨ ਆਈਏ ਧੋਈਏ, ਫਿਰ ਮਿਲਦੇ ਆ ਸ਼ਾਮ ਜੇ ਨੂੰ। ਹੁਣ ਚੱਲੇ ਬਾਈ ਆਪਾਂ ਖਮਾਣੋ ਨੂੰ, ਜੱਸੇ ਨੂੰ ਦਵਾਈ ਦਵਾਉਣੀ ਹੈ। ਜੱਸੇ ਦਾ ਸਰੀਰ ਥੋੜਾ ਜਿਹਾ ਡਾਊਨ ਚੱਲ ਰਿਹਾ, ਗਲਾ ਜਿਹਾ ਖਰਾਬ ਹੈ ਕਿਉਂਕਿ ਮੌਸਮ ਹੋ ਰਿਹਾ ਚੇਂਜ। ਮੈਨੂੰ ਅੱਜ ਵੀ ਨਹੀਂ ਲੱਗਦਾ ਬਾਈ ਬਲੌਗ ਸਿਰੇ ਚੜੂਗਾ, ਪੰਜ ਚਾਰ ਮਿੰਟ ਦਾ ਬਣਿਆ, ਜਾਨੂੰ ਅਸੀਂ ਪਹੁੰਚਣਾ ਹਨੇਰਾ ਹੋ ਜਾਣਾ। ਚਲੋ ਜਿੰਨਾ ਕੁ ਬਣਦਾ ਠੀਕ ਹੈ, ਨਹੀਂ ਕੱਲ ਨੂੰ ਬਾਕੀ ਬਣਾਵਾਂਗੇ ਬਲੌਗ, ਫਿਰ ਪਰਸੋਂ ਨੂੰ ਪਾ ਲਾਂਗੇ, ਦੇਖੀ ਜਾਊ। ਚਲੋ ਚੱਲਦੇ ਹਾਂ ਹੁਣ ਖਮਾਣੋ ਨੂੰ ਆਪਾਂ। ਲੋ ਵੀ ਮਿੱਤਰੋ, ਹੁਣ ਪਹੁੰਚ ਗਏ ਗਰਾਊਂਡ 'ਚ, ਹਾਲੇ ਨੈੱਟ ਸੈੱਟ ਕਰ ਰਹੇ ਆ ਉਧਰ, ਬਾਕੀ ਗੇੜੇ ਦੇ ਰਹੇ ਆ, ਬਾਕੀ ਉਹ ਆ ਰਹੇ ਆ। ਤੇ ਚਲੋ ਖੇਲ ਖੂਲ ਕੇ ਚੱਲਾਂਗੇ ਹੁਣ ਆਪਾਂ ਘਰ ਨੂੰ। ਆ ਗਏ ਬਈ ਗਰਮੀ ਗਰਮੀ ਹੋ ਗਏ ਗਰਾਊਂਡ 'ਚੋਂ ਘਰ ਤੇ ਸਿੱਧਾ ਆ ਗਏ ਆਪਾਂ ਕਬੂਤਰ ਮਲ। ਉਹ ਫੰਗ ਜੇ ਕਾਹਦੇ ਉੱਡਦੇ ਫਿਰਦੇ ਆ ਓਏ ਵਿੱਚ, ਕੁਛ ਹੈ ਤਾਂ ਨਹੀਂ? ਨਾ ਨਾ ਉਈਓ ਹੈ। ਤੇ ਕਬੂਤਰਾਂ ਦੀਆਂ ਦਵਾਈਆਂ ਲੈ ਕੇ ਆਂਦੀਆਂ ਬਾਈ ਅੱਜ, ਸੋਕੇ ਸੁੱਕੇ ਦੀਆਂ, ਟੈਟਰਾਸਾਈਕਲਿਨ, ਬਾਕੀ ਹੋਰ ਓਕੇ ਰਿਪੋਰਟਾਂ ਬੱਚੇ ਦਾ, ਬੱਚਿਆਂ ਵਾਲਾ ਪਾਊਡਰ ਪੂਡਰ ਲਿਆਂਦੇ, ਹੁਣ ਕੱਲ ਤੋਂ ਦੇਣਾ ਸ਼ੁਰੂ ਕਰਾਂਗੇ ਇਹਨਾਂ ਨੂੰ। ਤੇ ਸਿਸਟਮ ਸੈੱਟ ਹੈ, ਦਾਣਾ ਪਾਣੀ ਪਾ ਦਈਏ ਹੁਣ ਇਹਨਾਂ ਨੂੰ। ਦਾਣੇ ਹੈਗੇ ਜੱਸੇ, ਪਾਣੀ ਪਾ ਦੇ, ਦਾਣੇ ਦਾ ਪਾਏ ਤੇ ਪਾਣੀ ਦੇਖਾਂ, ਪਾਣੀ ਵੀ ਹੈਗਾ ਯਾਰ। ਚਲੋ ਕੋਈ ਚੱਕਰ ਨਹੀਂ, ਦਾਣੇ ਪਾਏ ਦੇ ਥੋੜੇ ਜਿਹੇ, ਖਾ ਲੈਣਗੇ ਜੇ ਖਾਣੇ ਹੋਣਗੇ। ਪਾਣੀ ਆ ਪਾਇਆ ਹੋਇਆ ਕਿਸੇ ਨੇ ਇੱਥੇ ਥੋੜੇ ਜਿਹੇ ਡੋਲ ਦੇ, ਬਸ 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 ਡੋਲ ਦੇ ਫਿਰ। ਚੱਲ ਬਸ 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 ਬਸ, ਪਾਣੀ ਵੀ ਪਾ ਦੇ ਥੋੜਾ ਜਿਹਾ। ਚਲੋ ਬਈ ਬਾਕੀ ਬਲੌਗ ਕਰਦੇ ਹਾਂ ਕੱਲ ਨੂੰ ਸਟਾਰਟ, ਠੀਕ ਹੈ? ਤੇ ਕੱਲ ਨੂੰ ਕੰਟੀਨਿਊ ਕਰਾਂਗੇ, ਹੁਣ ਟਾਈਮ ਬਹੁਤ ਹੋ ਗਿਆ ਯਾਰ। ਲਓ ਵੀ ਮਿੱਤਰੋ, ਟੈਟਰਾਸਾਈਕਲਿਨ ਲੈ ਕੇ ਪਹੁੰਚ ਗਏ ਆਪਾਂ ਕੋਠੇ ਤੇ। ਪਹਿਲਾਂ ਬੱਚੇ ਬੁੱਚੇ ਉਡਾਈਏ, ਅੱਜ ਬਹੁਤ ਦਿਨ ਹੋ ਗਏ। ਕੱਢ ਵੀ ਜੱਸੇ। ਮੌਸਮ ਹੋਇਆ ਹੋਇਆ ਬਾਈ ਠੰਡਾ ਠੰਡਾ, ਤੇ ਅੱਜ ਤੁਹਾਨੂੰ ਵੀ ਪਤਾ ਕਾਫੀ ਦਿਨ ਮਗਰ ਕਬੂਤਰ ਉਡਾਉਣ ਲੱਗੇ ਆ। ਪਰ ਜਾਂ ਮਰਜ਼ੀ ਆ ਜਾ ਉੱਪਰ, ਕਬੂਤਰ ਬੈਠੇ ਦੇ ਬੈਠੇ ਆਲੇ ਦੁਆਲੇ। ਇੱਕ ਉਹ ਬੈਠਾ ਟੈਂਕੀ ਤੇ, ਤੇ ਇੱਕ ਉਹ ਬੈਠਾ ਟੈਂਕੀ ਤੇ, ਇੱਕ ਹੁਣੇ ਉੜਿਆ ਇੱਥੇ ਕਿਤੇ ਬੈਠਾ ਹੋਣਾ। ਪਤਾ ਨਹੀਂ ਕਿਹਦੇ ਬੈਠਦੇ ਨੇ ਕਿਹਦੇ ਨਹੀਂ, ਆਲੇ ਦੁਆਲੇ ਫਰੀ ਹੋ ਜਾਂਦੇ ਨੇ ਅੱਧੇ। ਤੇ ਜੱਸੂ ਫੜਨ ਲੱਗਿਆ ਕਬੂਤਰ।
ਲਿਆ ਵੀ, ਕਿਹੜਾ ਕਿਹੜਾ? ਗੁਲਾਬੀ ਕੱਛ ਕਾਲੀ ਮੂੰਛ ਹੈ।
ਗੁਲਾਬੀ ਝੱਲ ਵਾਲਾ, ਗੁਲਾਬੀ ਕੱਚ।
ਬਾ ਠੀਕ, ਗੁਲਾਬੀ ਝਾਲਰ ਵਾਲਾ ਉਹ ਸੈੱਟ ਹੈ, ਸੋਕਾ ਸੁੱਕਾ ਤਾਂ ਨਹੀਂ?
ਪਤਾ ਮੜੇ, ਪਤਾ ਨਹੀਂ ਭੁੱਖੇ ਕਰਕੇ ਮਾੜੀ ਹੱਡੀ ਲੱਗੀ ਹੋਈ ਹੈ, ਭੁੱਖੇ ਕਰਕੇ।
ਭੁੱਖੇ ਕਰਕੇ ਆ।
ਇਹਦੇ ਇਹਦੇ ਵੀ ਹੈਗੀ ਹੈ ਉਨੀ ਕੁ ਤਾਂ।
ਨਹੀਂ, ਹੌਲਾ ਪਿਆ ਹੈ ਕਬੂਤਰ, ਰਹਿਣ ਦੇ ਇਹਨੂੰ।
ਇਹਨੂੰ ਲਾ।
ਇਹਨੂੰ ਡਾ ਦੇ। ਲਿਆ ਇਹਨੂੰ ਦਵਾਈ ਲੈ ਕੇ ਆ। ਲਓ ਵੀ ਇੱਕ ਡਾਤਾ ਹਲੇ। ਪਹਿਲਾਂ ਦਵਾਈ ਲਿਆ ਜੱਸੇ, ਇਹਨੂੰ ਦਵਾਈ ਦੇ ਦਈਏ। ਆਹ ਚੜ ਗਿਆ ਬਾਈ ਗੁਲਾਬੀ ਕੱਛ ਕਾਲੀ ਪੂੰਛ। ਇੱਧਰ ਵੀ ਉੱਡਦੇ ਆ ਕਿਸੇ ਦੇ, ਇੱਕ ਆਹ ਉੱਡਦਾ, ਇੱਕ ਉਹ ਟਾਵਰ ਵੱਲ ਉੱਡਦਾ, ਆਪਣੇ ਵਾਲਾ ਆ ਜਾਂਦਾ। ਤੇ ਉਹਨੂੰ ਕਬੂਤਰ ਨੂੰ ਦਵਾਈ ਦੇਤੀ ਹੈ। ਹੈਂ ਕਬੂਤਰ ਯਾਰ ਸੋਕੇ ਚ ਆ ਗਏ ਮੇਰੇ ਹਿਸਾਬ ਨਾਲ, ਕਿਉਂਕਿ ਦਵਾਈ ਦਵਾਈ ਹੁਣ ਦੇ ਨਹੀਂ ਹੋਈ, ਅੱਠ ਦਸ ਦਿਨ ਹੋ ਗਏ। ਚਲੋ ਕੋਈ ਨਹੀਂ, ਪਾਊਡਰ ਪੂਡਰ ਸਾਰਿਆਂ ਨੂੰ ਪਾ ਕੇ ਐਨ ਓਕੇ ਕਰ ਦਾਂਗੇ, ਕੋਈ ਚੱਕਰ ਨਹੀਂ। ਟੈਰਾਮਾਈਸਿਨ ਦੀਆਂ ਗੋਲੀਆਂ ਪਈਆਂ ਆਪਣੇ ਕੋਲ, ਪਾਵਰ ਜੈਲ ਪਈ ਆ, ਸਾਰਾ ਕੁਝ ਕਰ ਦੇਣਾ ਓਕੇ। ਕਾਲੀ ਕੱਛ ਤੇ ਝਾਲਰ ਵਾਲਾ ਆ। ਲਓ ਵੀ ਮਿੱਤਰੋ, ਇਹਨੂੰ ਵੀ ਡਾ ਦਿੰਦੇ। ਚੱਲ ਡਾ ਕਰਾਂ, ਚੱਲ ਬਈ, ਓਕੇ ਰਿਪੋਰਟ।
ਇਹ ਵੀ ਸੋਕਾ ਲੱਗਿਆ ਉਹਨਾਂ ਵੀ।
ਕੁਛ ਭੁੱਖੇ ਕਰਕੇ ਵੀ ਆ। ਚਲੋ ਇਹਨੂੰ ਵੀ ਦਵਾਈ ਦੇ ਉਹ ਦਿੰਨੇ ਆ। ਆਹ ਦੋ ਬੱਚਿਆਂ ਨੂੰ ਵੀ ਦੇ ਦਈਏ ਬਾਈ ਦਵਾਈ, ਤੇ ਕਾਲੇ ਡੰਡਿਆਂ ਵਾਲੇ ਨੂੰ ਤੇ ਕਾਲੇ ਪੱਲੇ ਵਾਲੇ ਨੂੰ, ਸਾਰਿਆਂ ਨੂੰ ਦੇ ਦੇਣੀ ਹੈ ਯਾਰ ਹੁਣ ਬੱਚਿਆਂ ਨੂੰ ਦਵਾਈ, ਠੀਕ ਹੈ। ਆਹ ਦੇਖੋ ਟੈਟਰਾ, ਹਾਂ ਸੌਰੀ, ਟੈਰਾਮਾਈਸਿਨ ਦੇ ਦੇਣੀ ਇਹਨਾਂ ਨੂੰ, ਠੀਕ ਆ। ਓਕੇ ਆ ਰਿਪੋਰਟ। ਤੇ ਟੈਟਰਾਸਾਈਕਲਿਨ ਉਹ ਚ ਪਾ ਦਾਂਗੇ। ਲਓ ਇਹ ਮਿੱਤਰੋ, ਕੱਛ ਟੂਸੇ ਵਾਲਾ ਵੀ ਡਾ ਦਈਏ, ਹੈ ਜਾਨ ਚ ਪੂਰਾ।
ਪੂਰਾ ਹੀ ਪੂਰਾ।
ਉਹ ਇੱਕ ਦੋ ਕਬੂਤਰਾਂ ਨੂੰ ਐ ਸੀ। ਚੱਲ ਬਈ, ਓਕੇ ਰਿਪੋਰਟ। ਦੋ ਆ ਉੜਦੇ, ਤੀਆ ਆ ਉੜਦਾ। ਲਿਆ ਹੋਰ ਵੀ ਕੱਢ ਕੇ ਢਾਉਣੇ ਵਾਲਾ ਘੇਰੇ 'ਚ ਕਢਾ ਲਈਏ, ਸੈਟਿੰਗ ਜੀ ਆਜੂ, ਫੇਰ ਆਪਾਂ ਉਡਾਵਾਂਗੇ। ਹੁਣ ਕਿਹੜਾ ਆ? ਤਾਂ ਸਾਲੀ ਆਉਣੀ ਨਹੀਂ ਮੁੜ ਕੇ, ਡਾ ਨਹੀਂ ਹੋਣੀ, ਤੇ ਉਹ ਵੀ ਨਹੀਂ ਡਾ ਹੋਣੀ ਬਚਾ। ਹੂੰ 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 ਇਹ ਸਾਲੇ ਉਤਰਨੇ ਨਹੀਂ ਹੈਗੇ ਫਿਰ।
ਹਾਂ।
ਇਧਰੋਂ ਦੇਖ ਲੈਂਦੇ ਆ ਕੋਈ। ਆਹ ਫੜ ਲਾ ਲੰਡਰ ਫੰਡਰ ਜੇ ਸਾਲੇ ਦੋ ਤਿੰਨ।
ਠੀਕ ਹੈ।
ਇਧਰੋਂ ਵੀ ਦੇਖ ਲੈਂਦੇ ਆ। ਝਾੜੇ ਪਏ ਹੋਏ ਨੇ ਹੁਣ ਕਬੂਤਰ। ਜੈਸੇ ਇਹਨੂੰ ਗੁਲਾਬੀ ਕੱਛ ਵਾਲੇ ਚੱਬ ਨੂੰ ਵੀ ਦੇਣੀ ਆ ਭਾਈ ਦਵਾਈ, ਉਹਨੂੰ ਵੀ ਦੇਣੀ ਆ। ਉਹ ਗੁੜਕਦਾ ਕਿਹੜਾ ਉਹ? ਕਾਲੇ ਟੂਸੇ ਵਾਲਾ। ਹਾਂ, ਕਾਲੇ ਟੂਸੇ ਵਾਲਾ ਉਹਦੇ, ਉਹਨੂੰ ਵੀ ਦੇ ਹੋਊ। ਕਾਲੀ ਕੱਛ ਵਾਲਾ ਉਹ ਡਾਲਾ ਸੁਰਖਾ,
ਹਾਂ।
ਦੋ ਤਿੰਨ ਫੜ ਲਾ, ਡਾਲੀਏ। ਉਹਨੂੰ ਵੀ ਦੇ ਹੋਊ ਕ- ਕਾਲੇ ਪੱਲੇ ਵਾਲੇ ਦੇ ਭਾਈ ਨੂੰ, ਉਹ ਹੁੰਜੇ 'ਚ ਬੈਠਾ।
ਉਹ ਬੈਠੀ।
ਹਾਂ ਓਏ, ਇੱਕ ਕਾਲੀ ਕੱਛ ਵਾਲਾ ਸੁਰਖਾ ਡਾਉਣ ਲੱਗੇ ਆ। ਚੱਲ ਬਈ, ਕੱਢ ਪੰਜ ਸੱਤ ਗੇੜੇ। ਚੱਲ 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 ਚੱਲ। ਤਿੰਨੇ ਆ ਹੋ ਗਏ ਇਕੱਠੇ, ਚੌਥਾ ਉਹ ਫਿਰਦਾ ਉੱਪਰ। ਚਲੋ ਚਲੋ ਚਲੋ। ਇੱਕ ਹੋਰ ਡਾਉਣ ਲੱਗਿਆ ਵੀ ਕਾਲੇ ਟੂਸੇ ਵਾਲਾ, ਡਾ ਦੇ ਵੀ ਜੱਸਿਆ। ਚੱਲ ਵੀ, ਕੱਢਿਆ ਘੇਰੇ ਮਿੱਤਰਾ। ਪੰਜ ਹੋ ਗਏ। ਚਲੋ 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 ਚਲੋ। ਤੇ ਆ ਗੁਲਾਬੀ ਕੱਛਾਂ ਵਾਲਾ ਵੀ ਡਾ ਦੇ।
ਗੁਲਾਬੀ ਕੱਛਾਂ ਵਾਲਾ ਵੀ ਉਡਾ ਦੇ ਪਰੇ, ਕੱਢਿਆ ਹੋਊਗਾ ਘੇਰੇ ਚਾਰ ਕ। ਇੱਕ ਉਹ ਉਡਾ ਦੇ ਰੰਗੀਲਾ ਜਿਹਾ। ਆ ਆ ਆ ਗਿਆ ਮੈਂ ਕਹਿੰਦਾ ਹਨਾ, ਦੋਏ ਆ ਗਏ, ਦੋਏ ਨੇ, ਦੋਨਾਂ ਨੂੰ ਇੱਕ ਨੇ ਬਾਹਰ ਕੱਢ ਦੇ। ਚਲੋ ਚਲੋ ਸਾਲਿਓ ਕੱਢ ਲਓ ਚਾਰ ਗੇੜੇ। ਚੱਲ ਵੀ ਗੁਲਾਬੀ ਕੱਛਾਂ ਵਾਲਾ ਵੀ ਉੜ ਗਿਆ, ਆ ਵੀ ਉੜ ਗਿਆ। ਓਕੇ ਰਿਪੋਰਟਾਂ ਸੱਤ ਹੋ ਗਏ। ਘੇਰੇ ਘੂਰੇ ਕੱਢ ਲੈਣਗੇ। ਆਹ ਫਿਰਦੇ ਨੇ ਸਾਰੇ, ਆਹ ਫਿਰਦੇ ਆ ਲੈ ਸੱਤ ਅੱਠ ਉਡਾ ਤੇ ਕਬੂਤਰ। ਤੇ ਬਾਕੀ ਚੈੱਕ ਕਰ ਲਾ ਮਾੜੇ ਜਿਹੇ ਸੈੱਟ ਨੇ, ਫਿਰ ਦਾਣੇ ਦੂਣੇ ਪਾਈਏ ਇਹਨਾਂ ਨੂੰ। ਲਓ ਵੀ ਇੱਕ ਕਬੂਤਰ ਹੋਰ ਉਡਾਤਾ, ਜਿਹੜਾ ਕੱਲ ਸਿਰਾ ਜਾਂ ਕਾਲੇ ਟੂਸੇ ਵਾਲੇ ਦਾ ਭਾਈ ਆ ਜਾਂਦਾ। ਦੋ ਚਾਰ ਪੰਜ ਛੇ ਸੱਤ ਤੇ ਅੱਠਵਾਂ ਕਿੱਥੇ ਆ? ਅੱਠਵਾਂ ਆ ਫਿਰਦਾ ਮੂਹਰੇ। ਅੱਠ ਕਬੂਤਰ ਉਡਾ ਤੇ ਬਈ। ਤੇ ਕੁੰਡੀ ਸਾਫ਼ ਹੈ ਬਈ, ਉਹ ਚ ਟੈਟਰਾਸਾਈਕਲਿਨ ਪਾ ਲਈਏ।
ਹਾਂ ਜੀ।
ਲੈ ਪਾਣੀ ਚੱਕ ਲਿਆ। ਆਏ ਆ ਬਾਈ, ਹੁਣ ਮਾੜੀ ਸੰਭਾਲ ਕਰੀਏ ਯਾਰ, ਪਹਿਲਾਂ ਹੀ ਲੇਟ ਹੋ ਗਿਆ ਕੰਮ ਆਪਣਾ। ਆ ਕੁੰਡੀ ਬਿਲਕੁਲ ਸਾਫ਼ ਹੈ, ਦੇਖ ਲਓ ਐਨ ਓਕੇ ਰਿਪੋਰਟ ਹੈ। ਇੱਕ ਚਮਚਾ ਇਹ ਚ ਪਾ ਦਿੰਨੇ ਆਪਾਂ ਟੈਟਰਾਸਾਈਕਲਿਨ। ਓਕੇ ਆ ਰਿਪੋਰਟ, ਲੈ ਓਕੇ ਆ। ਪਾ ਦੇ ਵੀ ਮਿੱਤਰਾ ਪਾਣੀ। ਆਹ ਡੱਬਾ ਹੀ ਹਰਾ ਜਿਹਾ ਪੇਂਟ ਵਾਲਾ, ਊਂ ਕੋਈ ਟੈਨਸ਼ਨ ਵਾਲੀ ਚੱਕਰ ਨਹੀਂ। ਟੇਢਾ ਕਰਦੇ ਪਰ ਇਹਨੂੰ ਮਾੜਾ ਜਿਹਾ। ਲਓ ਵੀ ਮੋਟਾ ਮੋਟਾ ਜਿਹਾ ਝਾੜੂ ਵੀ ਮਾਰਤਾ ਇਸ ਦਾਣੇ ਦੂਣੇ ਪਾਉਣ ਨੂੰ। ਜੱਸੇ ਪਾ ਦਾਣੇ ਵੀਰੇ, ਉੱਥੇ ਹੀ ਪਾ ਦੇ ਹਨਾ, ਚੁੱਕ ਲੈਣਗੇ ਐਨ ਪਿੰਡ ਵਿੱਚ।
ਹਾਂ ਜੀ।
ਹਾਂ ਇੱਥੇ ਇੰਨੀ ਕੁ ਜਗ੍ਹਾ 'ਚ ਪਾਈ, ਚੁੱਕ ਲੈਣਗੇ। ਕੱਲ ਤੋਂ ਕਰਦੇ ਆ ਸਿਸਟਮ ਸੈੱਟ। ਹੁਣ ਬਾਈ ਕਬੂਤਰਾਂ ਤੇ ਹੀ ਆ, ਪੇਂਟ ਪੂੰਟ ਕਰਨਾ ਆਪਾਂ ਖੁੱਡਿਆਂ ਨੂੰ ਕਰਦੇ ਸੈੱਟ ਕਿ ਛੋਟਾ ਖੁੱਡਾ ਇੱਥੇ ਬਣਾਉਣਾ ਆਪਾਂ। ਹਾਂ ਵੱਡੇ ਕਬੂਤਰਾਂ ਨੂੰ ਪੰਜ ਸੱਤ ਕੁ ਉੱਪਰ ਲਿਆਵਾਂਗੇ, ਖੁੱਲੇ ਛੱਡ ਹੋ ਜਾ ਕਰਨਗੇ ਇਹ ਟਾਈਮ। ਤੇ ਦਵਾਈ ਦਵੂਈ ਦੇਤੀ, ਪਾਊਡਰ ਪਾਤਾ, ਦਾਣੇ ਪਾਤੇ, ਖੋਲਦੇ ਵੀ ਖੁੱਡੇ। ਇਹਨਾਂ ਨੂੰ ਲਾ ਦੇ ਢਾਂਗੀ ਬਸ, ਨਿਬੇੜ ਕੇ ਆਪਾਂ ਕੰਮ ਚੱਲੀਏ ਥੱਲੇ ਨੂੰ। ਆ ਗਏ ਕਬੂਤਰ, ਵਧੀਆ ਫਿਰਦੇ ਆ। ਕਾਲੀ ਕੱਛ ਵਾਲਾ ਉਹ ਦੇਖਣਾ ਆਪਾਂ ਨੇ, ਉਹ ਫਿਰਦਾ ਠੀਕ ਆ, ਵਧੀਆ ਫਿਰ ਰਿਹਾ ਬੱਚਾ। ਉਹਨਾਂ ਦੀ ਟਾਕੀ ਵੀ ਖੋਲ ਦੇ ਇਸੇ, ਦਾਣੇ ਦੂਣੇ ਚੁੱਕ ਲੈਣਗੇ ਉਹ ਵੀ। ਆਹ ਟਾਂਗੀ ਲਾ ਦੇ ਬਸ। ਹਾਂ ਕੀ ਹੋ ਗਿਆ ਤੈਨੂੰ? ਆ ਬੜਾ ਕਬੂਤਰ ਦੇਖ ਲਓ ਕੱਛ ਟੂਸੇ ਵਾਲਾ, ਜਿਹੜਾ ਇੰਨਾ ਉੱਡਦਾ ਤਾਂ ਗਿਰਦਾ ਫਿਰਦਾ ਹੁਣ, ਕਿਉਂਕਿ ਉਡਾਉਂਦੇ ਨਹੀਂ ਨਾ ਹੈਗੇ, ਭਾਰੀ ਹੋਏ ਹੋਏ ਨੇ ਕਬੂਤਰ। ਲਾ ਦਿੰਦੇ ਆ ਢਾਂਗੀ ਆਪਾਂ। ਲੋ ਮਿੱਤਰੋ ਚਾਰ ਕਬੂਤਰ ਆ ਗਏ, ਦੋ ਆ ਫਿਰਦੇ ਨੇ, ਦੋ ਆਹ ਫਿਰਦੇ ਨੇ। ਆਹ ਫਿਰਦਾ ਆ ਗਿਆ ਇੱਕ, ਤੇ ਇੱਕ ਉਹ ਥੱਲੇ ਬੈਠ ਗਿਆ ਤਾਂ ਸੁਰਖਾ। ਚੱਲ ਉੱਥੇ ਇੱਥੇ ਵੜ ਜਾਣਗੇ, ਖਿੰਡਵੇਂ 'ਚ ਪਾ ਦੇ ਬਸ, ਚਾਲ ਖਾਈ ਜਾਣਗੇ।
ਮੁੰਡਾ ਖੋਲ ਦੇ।
ਕੁੰਡਾ ਹਾਂ ਖੁੱਲਾ ਰਹਿਣ ਦੇ ਹਲੇ, ਆਪੇ ਵੜ ਜਾਣਗੇ। ਨਹੀਂ ਚੱਕ ਕੇ ਡਾ ਕੇ ਦੇ ਆ ਗਿਆ ਲੈ ਇੱਕ ਤਾਂ।
ਦੂਆ ਵੀ ਆ ਗਿਆ। ਤਿੰਨ ਬੈਠੇ ਤੇ ਅੱਛਾ ਪੰਜ ਆ ਗਏ। ਲੈ ਤੀਆ ਵੀ ਗਿਆ ਅੰਦਰ। ਚੱਲ ਚੱਲ, ਚੌਥਾ ਵੀ ਗਿਆ। ਆ ਕਿਹਦਾ ਆ ਗਿਆ? ਅੱਛਾ ਕੱਲ ਸਿਰਾ ਉਹ ਕਿਹੋ ਜਿਹਾ ਹੋਇਆ ਪਿਆ ਏ, ਝਾੜੇ ਪਿਆ ਹੈ, ਪਛਾਣੇ ਹੀ ਨਹੀਂ, ਮਹਾ ਪਤਾ ਨਹੀਂ ਕਿਹਦਾ ਆ ਗਿਆ। ਹੁਣ ਰਹਿ ਗਏ ਬਾਈ ਦੋ ਆਪਣੇ, ਆ ਫਿਰਦੇ ਨੇ। ਉਹ ਤਾਂ ਕਿਸੇ ਹੋਰ ਦਾ ਫਿਰਦਾ ਉੱਪਰ। ਆ ਕੱਛ ਟੂਸੇ ਵਾਲਾ ਬੈਠਾ ਇਹਦੇ ਪਰ, ਚੱਲ ਆਜੂ ਇਹ ਵੀ। ਚੱਲ ਵੀ ਚੱਲ ਅੰਦਰ, ਦਾਣੇ ਦੂਣੇ ਖਾਓ। ਚਲੋ ਓਕੇ ਰਿਪੋਰਟਾਂ। ਉਹ ਵੀ ਗਿਆ, ਇਹਨੂੰ ਵੀ ਡਾਕੇ ਜੇ ਫੜ ਲਾ। ਐਨੇ ਦਿਨ ਮਗਰੋਂ ਕੱਢੇ ਕਬੂਤਰ ਬਾਹਰ, ਛਤਰੀ ਵੀ ਭੁੱਲ ਗਿਆ। ਆਹ ਦੇਖੋ ਕਿੱਥੇ ਬੈਠਦੇ ਆ ਆ ਕੇ। ਦੋ ਤਿੰਨ ਇੱਥੇ ਹੀ ਬੈਠੇ ਆ ਕੇ। ਬਾਅਦ ਚੋਂ ਟਾਂਗੀ ਤੇ ਚਲੇ ਤਾਂ ਗਏ, ਪਰ ਫੇਰ ਵੀ ਕਾਫੀ ਦਿਨ ਹੋ ਗਏ ਨਾ। ਬਸ ਇੱਕ ਰਹਿ ਗਿਆ ਗੁਲਾਬੀ ਕੱਛ ਵਾਲਾ, ਆਹ ਫਿਰਦਾ ਥਾਪੇ ਮਾਰਦਾ। ਇਹ ਆ ਜਾਵੇ, ਨਾਲੇ ਬਲੌਗ ਦੀ ਐਂਡਿੰਗ ਕਰ ਦਾਂਗੇ, ਨਾਲੇ ਬੰਦ ਕਰ ਜਾਂਗੇ ਇਹਨਾਂ ਨੂੰ ਐਨ। ਲਾ ਉਹਨੇ ਚੁੱਕ ਲਏ। ਲੋ ਮਿੱਤਰੋ, ਸਾਰੇ ਕਬੂਤਰ ਆ ਗਏ, ਹੋ ਗਏ ਖੁੱਡੇ 'ਚ ਬੰਦ ਤੇ ਦਵਾਈ ਦਵੂਈ ਦੇਤੀ। ਇੱਕ ਕਬੂਤਰ ਥੋੜਾ ਜਿਹਾ ਢਿੱਲਾ ਗੁਲਾਬੀ ਝਾਲਰ ਵਾਲਾ, ਉਹਨੂੰ ਹੋਰ ਪਾਵਰ ਜੈਲ ਦਿੰਨੇ ਆ, ਥੱਲੇ ਲੈ ਕੇ ਜਾਂਦੇ ਆ। ਤੇ ਮਿਲਾਂਗੇ ਅਗਲੇ ਬਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਆ ਹੁਣ ਆਪਾਂ ਅਗਲੇ ਬਲੌਗ 'ਚ।